Punjabi comedian Jaswinder Bhalla ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਦੱਸ ਦਈਏ ਕਿ ਅੱਜ ਮੋਹਾਲੀ ਦੇ ਬਲੌਂਗੀ ਵਿਖੇ Jaswinder Bhalla ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਜਾਣਗੇ, ਯਾਨੀ ਕਿ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਹੈ ਜਿਹੜੀ ਉਹ ਪਰਿਵਾਰਕ ਮੈਂਬਰਾਂ, ਸਾਕ ਸੰਬੰਧੀਆਂ ਅਤੇ ਹੋਰ ਉਹਨਾਂ ਦੇ ਜਿਹੜੇ ਫੈਨਸ ਨੇ ਉਹਨਾਂ ਵੱਲੋਂ ਦਿੱਤੀ ਜਾਵੇਗੀ। ਦੱਸ ਦਈਏ ਕਿ ਬੀਤੇ ਕੱਲ੍ਹ ਤੋਂ ਲਗਾਤਾਰ ਉਹਨਾਂ ਦੇ ਘਰ ਦੇ ਵਿੱਚ ਸਮੂਹ ਵੱਡੀਆਂ ਸ਼ਖਸੀਅਤਾਂ, ਵੱਡੇ ਕਲਾਕਾਰ ਅਤੇ ਹੋਰ ਕਈ ਆਗੂ ਨੇ ਜਿਹੜੇ ਰਾਜਨੀਤਿਕ, ਉਹ ਸੋਗ ਦਾ ਪ੍ਰਗਟਾਵਾ, ਦੁੱਖ ਦਾ ਪ੍ਰਗਟਾਵਾ ਕਰਨ ਪਹੁੰਚ ਰਹੇ ਨੇ। ਲਗਾਤਾਰ ਉਹਨਾਂ ਦੇ ਘਰ ਦੇ ਵਿੱਚ ਸੋਗ ਦੀ ਲਹਿਰ ਹੈ ਜਿਹੜੀ ਉਹ ਪਸਰੀ ਹੋਈ ਹੈ। ਸੋ Jaswinder Bhalla ਦੇ ਘਰ 'ਚ ਹੀ ਨਹੀਂ ਬਲਕਿ ਪੂਰੇ ਪੰਜਾਬ ਸਮੇਤ ਦੁਨੀਆ ਭਰ ਦੇ ਵਿੱਚ ਉੱਥੇ ਉੱਥੇ ਸੋਗ ਹੈ। ਜਿੱਥੇ ਜਿੱਥੇ Jaswinder Bhalla ਦੇ ਫੈਨਸ ਬੈਠੇ ਨੇ, ਜਿੱਥੇ ਜਿੱਥੇ ਪੰਜਾਬੀ ਕੌਮ ਬੈਠੀ ਹੈ, ਹਰ ਕਿਸੇ ਨੂੰ Jaswinder Bhalla ਦੇ ਜਾਣ ਦਾ ਦੁੱਖ ਹੈ। ਦੱਸ ਦਈਏ ਕਿ Jaswinder Bhalla ਦੀ ਇੱਕ ਅਜਿਹੀ ਤਸਵੀਰ ਸਾਹਮਣੇ ਆਈ ਹੈ ਜੋ ਕਥਿਤ ਤੌਰ ਤੇ ਦੱਸੀ ਜਾ ਰਹੀ ਹੈ ਕਿ Jaswinder Bhalla ਦੀ ਹੀ ਹੈ, ਜਿਸ ਵਿੱਚ ਉਹ ਆਖਰੀ ਸਮੇਂ ਦੀ ਤਸਵੀਰ ਹੈ, ਦੇਖੀ ਜਾ ਸਕਦੇ ਨੇ ਕਾਫੀ ਕਮਜ਼ੋਰ ਨੇ। ਸੋ ਉਸ ਤਸਵੀਰ ਨੂੰ ਦੇਖ ਕੇ ਵੀ ਹਰ ਕੋਈ ਭਾਵੁਕ ਹੋ ਰਿਹਾ ਹੈ ਕਿ ਆਖਰ ਹੱਟੇ ਗੱਟੇ Jaswinder Bhalla ਇੱਕਦਮ ਇਸ ਸਥਿਤੀ ਵਿੱਚ ਕਿਵੇਂ ਪਹੁੰਚ ਗਏ ਅਤੇ ਇੱਕੋ ਦਮ ਇਸ ਦੁਨੀਆ ਨੂੰ ਕਿਵੇਂ ਅਲਵਿਦਾ ਆਖ ਗਏ। ਹਰ ਕਿਸੇ ਦੇ ਜ਼ਿਹਨ ਵਿੱਚ ਇੱਕੋ ਸਵਾਲ ਦੌੜ ਰਿਹਾ ਹੈ। ਸੋ ਅੱਜ Jaswinder Bhalla ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਮੋਹਾਲੀ ਦੇ ਬਲੌਂਗੀ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ। ਉਹਨਾਂ ਦੀ ਉਮਰ 65 ਸਾਲ ਹੀ ਸੀ। ਸੋ ਘੱਟ ਉਮਰ ਦੇ ਵਿੱਚ ਹੀ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਉਹਨਾਂ ਦੇ ਅਚਾਨਕ ਦੇਹਾਂਤ ਦੀ ਖਬਰ ਨੇ ਪੰਜਾਬੀ ਇੰਡਸਟਰੀ ਦੇ ਨਾਲ-ਨਾਲ ਸਿਆਸਤ ਵਿੱਚ ਹਲਚਲ ਮਚਾ ਦਿੱਤੀ ਹੈ। ਇਸ ਸਮੇਂ ਫਿਲਮੀ ਸਿਤਾਰਿਆਂ ਦੇ ਨਾਲ-ਨਾਲ ਸਿਆਸਤਦਾਨ ਅਤੇ ਪ੍ਰਸ਼ੰਸਕ ਯਾਨੀ ਕਿ ਪੰਜਾਬੀ ਲੋਕ ਦੁੱਖ ਵਿੱਚ ਨੇ, ਸਦਮੇ ਵਿੱਚ ਨੇ। ਦੱਸ ਦਈਏ ਕਿ ਕਾਮੇਡੀ ਕਿੰਗ ਭੱਲਾ ਨੂੰ ਇੱਕ ਰਾਤ ਪਹਿਲਾਂ 20 ਅਗਸਤ ਨੂੰ ਦਿਮਾਗੀ ਦੌਰਾ ਪਿਆ ਦੱਸਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਉੱਥੇ ਉਹਨਾਂ ਦੀ ਸਿਹਤ ਬਹੁਤ ਖਰਾਬ ਸੀ। ਉਹਨਾਂ ਨੇ ਬੀਤੇ ਦਿਨੀ ਸਵੇਰੇ 4 ਵਜੇ ਕਰੀਬ ਆਖਰੀ ਸਾਹ ਲਏ। ਸੋ ਮੌਤ ਤੋਂ ਬਾਅਦ ਪਹਿਲੀ ਤਸਵੀਰ ਵੀ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਉਹ Jaswinder Bhalla ਦੀ ਤਸਵੀਰ ਹੈ। ਸੋ ਹਾਲਾਂਕਿ ਪਰਿਵਾਰਕ ਮੈਂਬਰ ਜਾਂ ਫਿਰ ਕੋਈ ਇਸ ਦੀ ਪੁਸ਼ਟੀ ਕਰੇਗਾ, ਉਸ ਤੋਂ ਬਾਅਦ ਹੀ ਸਪਸ਼ਟ ਹੋਵੇਗਾ, ਕਿਉਂਕਿ ਅੱਜਕੱਲ੍ਹ ਬਹੁਤ ਸਾਰੀਆਂ ਫੇਕ ਵੀਡੀਓਜ਼ ਜਾਂ ਫੋਟੋਜ਼ ਵੀ ਵਾਇਰਲ ਹੋ ਜਾਂਦੀਆਂ ਨੇ AI ਨਾਲ। ਹਾਲਾਂਕਿ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਪਰ ਇਹ ਫੋਟੋਜ਼ ਇੱਕ ਜਿਹੜੀਆਂ ਨੇ ਉਹਨਾਂ ਦੇ ਆਖਰੀ ਸਮੇਂ ਦੀ ਵਾਇਰਲ ਜ਼ਰੂਰ ਹੋ ਰਹੀ ਹੈ, ਜੋ ਇਹ ਕਿਹਾ ਜਾ ਰਿਹਾ ਹੈ ਕਿ Jaswinder Bhalla ਦੀ ਹੈ। ਦੱਸ ਦਈਏ ਕਿ ਪੰਜਾਬੀ ਕਮੇਡੀਅਨ ਦੀ ਇੰਟਰਨੈਟ ਉੱਪਰ ਮੌਤ ਤੋਂ ਬਾਅਦ ਇਹ ਤਸਵੀਰ ਹੈ ਜਿਹੜੀ ਕੁਝ ਵਾਇਰਲ ਹੋ ਰਹੀਆਂ ਨੇ। ਸੋ Jaswinder Bhalla ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਖੱਟਿਆ ਹੈ, ਚੰਗਾ ਨਾਮ ਖੱਟਿਆ। ਸਭ ਤੋਂ ਵੱਡੀ ਗੱਲ ਇਹ ਹੈ, ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਵੀ ਰਹੇ ਨੇ, PhD ਤੱਕ ਵੀ ਕੀਤੀ, ਯਾਨੀ ਕਿ ਉਹ ਇਕੱਲੇ ਕਲਾਕਾਰ ਹੀ ਨਹੀਂ ਸੀ ਬਲਕਿ ਸਿੱਖਿਆ ਦੇ ਖੇਤਰ ਵਿੱਚ ਵੀ ਉਹਨਾਂ ਨੇ ਚੰਗੀ ਮੁਹਾਰਤ ਹਾਸਲ ਕੀਤੀ ਸੀ। ਇੱਕ ਪਾਸੇ ਸਿੱਖਿਆ ਅਦਾਰਿਆਂ ਦੇ ਵਿੱਚ ਚੰਗੀ ਸੇਵਾਵਾਂ ਨਿਭਾਈਆਂ ਉਹਨਾਂ ਨੇ, ਦੂਜੇ ਪਾਸੇ ਫਿਲਮ ਇੰਡਸਟਰੀ ਜਾਂ ਫਿਰ ਮਿਊਜ਼ਿਕ ਇੰਡਸਟਰੀ ਦੇ ਵਿੱਚ ਵੀ ਉਹਨਾਂ ਨੇ ਆਪਣੀ ਕਲਾਕਾਰੀ ਦੇ ਨਾਲ ਚੰਗਾ ਨਾਮ ਖੱਟਿਆ। ਆਖਰ ਅੱਜ jaswinder bhalla ਸਾਡੇ ਵਿੱਚ ਨਹੀਂ ਰਹੇ। ਛਣਕਾਟਿਆਂ ਦੀ ਛਣਕਾਰ ਬੰਦ ਹੋ ਗਈ ਹੈ। ਉਹ ਛਣਕਾਟੇ ਜਿਸ ਨੂੰ ਹਰ ਕੋਈ ਦੇਖਣ ਦੇ ਲਈ ਉਤਾਵਲਾ ਰਹਿੰਦਾ ਸੀ। ਕੈਸੇਟ ਆਉਣ ਤੋਂ ਪਹਿਲਾਂ ਹੀ ਦੁਕਾਨਾਂ ਤੇ ਭੀੜ ਲੱਗ ਜਾਂਦੀ ਸੀ ਕਿ jaswinder bhalla ਹੋਰਾਂ ਦਾ ਛਣਕਾਟਾ ਆ ਰਿਹਾ ਹੈ। ਸੋ 1993, 1996 ਤੇ ਹੋਰ ਵੱਖ-ਵੱਖ ਸਮਿਆਂ ਤੇ 2000, 2009, 2010 ਇੱਦਾਂ ਛਣਕਾਟੇ ਸਮੇਂ-ਸਮੇਂ ਤੇ ਆਉਂਦੇ ਰਹੇ ਨੇ। ਉਹਨਾਂ ਦੀਆਂ ਫਿਲਮਾਂ ਆਉਂਦੀਆਂ ਰਹੀਆਂ ਨੇ, ਹਰੇਕ ਸਾਲ ਦੇ ਵਿੱਚ ਕਈ ਕਈ ਫਿਲਮਾਂ ਆਉਂਦੀਆਂ ਰਹੀਆਂ, ਫਿਲਮਾਂ ਵੀ ਸੁਪਰ ਡੂਪਰ ਹਿੱਟ ਜਾਂਦੀਆਂ ਰਹੀਆਂ। ਪਰ ਹੁਣ jaswinder bhalla ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ।